ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਆਸ ਕਰਦੀ ਹਾਂ ਠੀਕ ਹੋਵੋਗੇ ਤੁਸੀਂ ਸਾਰੇ। ਆਜੋ ਜੀ, ਅੱਜ ਦੀ ਸੈਰ ਸ਼ੁਰੂ ਕਰਦੇ ਹਾਂ। ਸਵੇਰ ਦਾ ਸਮਾਂ ਹੈ, ਨੌ ਵਜੇ ਆ ਤੇ ਚੱਲਦੇ ਹਾਂ ਜੀ, ਆਜੋ। ਨਹੀਂ ਚੱਲ, ਨਹੀਂ ਚੱਲ, ਬੰਦ ਨਾ ਕਰੀ।
ਮੈਂ ਡੈਡੀ ਦੇ ਨਾਲ ਜਾਣਾ।
ਆਪਾਂ ਫਿਰ ਵੀਡੀਓ ਪਾਵਾਂਗੇ ਡੈਡੀ ਦੀ ਬਣਾ ਕੇ ਏਦਾਂ।
ਮੈਂ ਡੈਡੀ ਕੋਲ ਜਾਣਾ।
ਹਾਂ, ਚੱਲੇ ਆ।
ਸਟੋਲਰ ਲੈ ਕੇ।
ਫੜ ਕੇ ਰੱਖ, ਲਾਈ ਨਾ ਪਤਾ, ਲਾਈ ਨਾ, ਇਹ ਨੀ ਉੱਚਾ ਨੀਵਾਂ ਥਾਂ ਹੈ ਨਾ। ਬਣਾਈ ਜਾਈ, ਰੋਕੀ ਨਾ। ਅੱਛਾ,
ਚੱਲ ਵੀ।
ਉਹ ਉੱਥੇ ਦੇ ਪਰੇ ਜਾਈ, ਓਕੇ। ਜਦੋਂ ਮੈਂ ਕਹੂੰਗੀ ਸਟਾਪ ਨਾ ਕਰੀ।
ਸਟਾਪ ਨਾ ਕਰੀ ਯਾਰ।
ਅਰੇ ਡੈਡੀ ਜੀ ਦਾ ਪਿੰਟੀ ਨੂੰ ਦਿਆ ਹਨਾ।
ਹੂੰ, ਜਿਵੇਂ ਮੂਵੀਆਂ ਜਾਂ ਕਰਦੇ ਹੁੰਦੇ, ਤੈਨੂੰ ਪਤਾ ਵਾ, ਡੋਲੀ ਤੇ ਰੱਖ ਕੇ ਕੈਮਰਾ ਬਣਾਉਂਦੇ ਹੁੰਦੇ, ਜਿਵੇਂ ਤੂੰ ਫੜਿਆ ਹੋਇਆ। ਬਣਾਈ ਜਾ, ਬਣਾਈ ਚੱਲ, ਬਣਾਈ ਚੱਲ। ਮੰਮੀ ਦੇ ਮੂੰਹ ਵੱਲ ਨੂੰ ਕਰਦੀ। ਓਕੇ। ਹਾਂ।
ਮੰਮੀ ਵੱਲ ਨੂੰ ਕਰ ਲੈ।
ਮੈਂ ਤਰੋਂ ਮਨਾਉਣੀ ਸੀਗੀ।
ਨਾ ਕਰ ਲਈ ਨਾ ਬਣਾ।
ਨਹੀਂ ਮਨਾਈ ਚੱਲ।
ਸਟਰੋਲਰ ਚਲਾ ਤੂੰ,
ਨਹੀਂ
ਹੱਥ ਫੜ ਕੇ ਜਾਂਦਾ ਸੀ ਤੁਹਾਡਾ, ਤੁਸੀਂ ਬੰਦ ਹੀ ਕਰਤਾ।
ਸਟਰੋਲਰ ਚਲਾ ਫਿਰ ਤੂੰ ਲਿਆ ਸਟਰੋਲਰ। ਮੈਂ ਗੰਦ ਪਾਇਆ ਹੋਇਆ।
ਚੱਕ ਉਹ ਆਉਂਦੇ ਆ, ਚੱਕ ਨੂੰ ਚੱਕ ਨੂੰ ਗੇ ਉਹ ਆਉਂਦੇ ਆ। ਇਹ ਆਪਾਂ ਉੱਥੇ ਆ ਟਰੱਕ ਗਾਰਬੇਜ ਵਾਲਾ ਆ ਸ਼ਟਰ ਦੀ ਬਣਾ ਉਹ।
ਨਾ ਹੱਥ ਲਾ, ਨਾ ਹੱਥ ਲਾ, ਆ ਜਾ।
ਹਾਂਜੀ, ਸੁਣਾਓ ਕੋਈ ਗੱਲਬਾਤ।
ਕੀ ਸੁਣਾਈਏ?
ਬੜੇ ਖੁਸ਼ ਹੋਏ ਆ, ਕੀ ਗੱਲ ਹੋ ਗਈ? ਅੱਜ ਤਾਂ ਕਹਿੰਦੇ ਸੀ ਮੇਰੇ ਮਾਈਗ੍ਰੇਨ ਹੋ ਰਿਹਾ। ਮੈਂ ਕੋਈ ਗੱਲ ਨਹੀਂ, ਇਹ ਤਾਂ ਚੱਲੀ ਜਾਣਾ, ਸਰੀਰ ਦੇ ਨਾਲ ਹੀ ਹੈ ਸਭ ਦੁੱਖ ਸੁੱਖ।
ਮਾਈਗ੍ਰੇਨ ਹੋ ਰਹੀ ਹੈ ਕੱਲ ਦੀ, ਬਹੁਤ ਹੋ ਰਹੀ ਹੈ। ਹੂੰ
ਕੋਈ ਗੱਲ ਨਹੀਂ। ਹੱਸਦੇ ਆ ਕਿ ਖਿੱਝ ਰਹੇ ਆ?
ਹੂੰ
ਇੱਧਰ ਦੇਖਿਓ, ਮੂੰਹ ਦਿਖਾਓ, ਦੇਖੀਏ ਖੁਸ਼ ਆ ਕਿ ਗੁੱਸੇ ਆ।
ਵਧੀਆ, ਚੜ੍ਹਦੀ ਕਲਾ ਮਹਾਰਾਜ ਦੀ ਕਿਰਪਾ ਨਾਲ।
ਫੇਸ ਫੇਸ ਦਾ ਕੀ ਹਾਲ ਚਾਲ?
ਹੱਥ ਪੈਰ ਚੱਲਦੇ ਆ ਵਧੀਆ, ਠੀਕ ਠਾਕ।
ਪੈਰ ਉੱਪਰ ਚੱਕ ਚੱਲ, ਨਾ ਕਰੇ ਤਾਂ ਮੈਂ ਛੱਡ ਦੇਣਾ।
ਜਿਨੀ ਨਾਮ ਧਿਆਇਆ ਗਈ ਮੁਸ਼ਕਲ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਕੀ ਕਹਿੰਦੇ ਸੀ ਮੈਂ ਦੱਸਿਆ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ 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 ਨਾਨਕ ਹੋਸੀ ਭੀ ਸੱਚ।
ਕੀ ਹੋ ਗਿਆ? ਪਤਾ ਤਾਂ ਮਿਲਣ ਤੇ ਸਾਈ।
ਸੋਚੇ ਸੋਚ ਨਾ ਹੋਵੀ ਜੇ ਸੋਚੀ ਲੱਖ ਵਾਰ ਤੁਟੇ ਤੁਟ ਨਾ ਹੋਈ ਸੋ ਲਾਇ ਨਾ ਲਿਖਤਾ। ਭੁੱਖ ਨਾ ਭੁੱਖ ਨਾ ਉਤਰੀ ਜਬ ਨਾ ਕਰੀਐ ਭਾਰ, ਸਹਸ ਲੜਕਾ ਲੱਖ ਕਾ ਇੱਕ ਨਾ ਚੱਲੇ ਨਾਲ। ਕਿਸ ਚਾਰਾ ਹੋਈਐ ਕਿ ਮੇਰੇ ਵਿੱਚ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਣ ਆਕਾਰ।
ਹੋਵੋ ਚਾਕਰ ਸਾਚੇ ਕੇਰੇ, ਹੋਵੋ ਚਾਕਰ, ਹੋਵੋ ਚਾਕਰ ਸਾਚੇ ਕੇਰੇ।
ਹਮ ਨਹੀਂ ਚੰਗੇ ਬੁਰਾ ਨਹੀਂ ਕੋ, ਹਮ ਨਹੀਂ ਚੰਗੇ ਬੁਰਾ ਨਹੀਂ ਕੋ।
ਆਪਾਂ ਅੱਗੇ ਗੁਰਦੁਆਰੇ ਆਜਾ ਮੈਂ
ਹੂੰ
ਆਜਾ ਅੰਦਰ।
ਦੇਖ ਨਾ ਜਾਈ।
ਨਹੀਂ ਦੇਖਦਾ। ਮੰਮੀ ਆ।
ਅੱਛਾ,
ਤੁਝਾ ਬੜਾ ਔਖਾ ਔਖਾ।
ਕਿੱਥੇ
ਉਹ ਭਾਈ ਉਹ ਸਟੈਚੂਆਂ ਕੋਲੇ ਆ।
ਡੈਡੀ,
ਹੂੰ
ਉਹ ਗੁਰਦੁਆਰੇ ਚੱਲੀ ਆ।
ਹਾਂ ਪਤਾ ਗੁਰਦੁਆਰੇ ਲੰਗਰ ਛਕਣ ਆਇਆ ਸੀ, ਲੰਗਰ ਦੇਤਾ ਉਹਨੂੰ। ਚੱਲ ਮੈਂ ਕਿਹਾ ਮੈਂ ਸਾਰਾ ਕੁਝ ਛਕ ਲੂੰਗਾ, ਰਾਈਸ ਰੋਟੀ ਸਭ ਕੁਝ ਨਾ। ਹਾਂ ਹਾਂ ਠੀਕ ਹੈ।
ਭੁੱਖ ਲੱਗੀ ਹੋਣੀ ਨਾ?
ਹਾਂ, ਨਾਲ ਮੈਂ ਉਹਨੂੰ ਕਹਿ ਤਾ, ਮੈਂ ਕਿਹਾ ਅਗਲੀ ਵਾਰ ਜੇ ਆਉਣਾ ਗੁਰਦੁਆਰੇ ਸਮੋਕ ਕਰਕੇ ਡਰਿੰਕ ਕਰਕੇ ਨਾ ਆਈਂ।
ਹਾਂਜੀ, ਨਹੀਂ ਗੱਲ ਵੀ ਸਹੀ ਹੈ। ਹਾਂਜੀ, ਅੱਜ ਆਪਾਂ ਗਏ ਸੀਗੇ ਸਿੰਘ ਸਭਾ ਗੁਰੂਦੁਆਰਾ ਸਾਹਿਬ ਤੇ ਹਾਂਜੀ ਪੁੱਤ ਜੀ,
ਮੰਮਾ ਜੀ, ਘਰ ਨੂੰ ਜਾ ਕੇ ਖਾਊਗਾ ਤੇ ਬਹੁਤ ਬਹੁਤ ਯੰਮੀ ਲੱਗੂ।
ਹਾਂਜੀ ਪੁੱਤ, ਹਾਂਜੀ ਪੁੱਤ। ਤੇ ਹੁਣ ਆਪਾਂ ਚੱਲੇ ਹਾਂ ਜੀ ਘਰ ਵੱਲ ਨੂੰ ਤੇ ਮਿਲਦੇ ਹਾਂ ਕੱਲ ਨੂੰ ਇੱਕ ਨਵੇਂ ਵਲੌਗ ਦੇ ਨਾਲ।
ਕੀ ਲੈ ਕੇ ਆਏ ਆ?
ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਬਲੌਗ ਬਣਦਾ,
ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ।
ਬਲੌਗ ਬਣਦਾ।
ਚਲੋ ਜੀ, ਆਪਣਾ ਖਿਆਲ ਰੱਖਿਓ ਸਾਰੇ।
ਪਾਰਕ ਚੱਲੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਭੱਜ ਕੇ।
ਭੱਜ ਕੇ ਕਹਿੰਦਾ।